ਗੱਲਬਾਤ ਵੀ ਜ਼ਰੂਰ ਕਰਾਂਗੇ। ਚੇਅਰਮੈਨ ਜਿਹੜੇ ਨੇ ਇੱਥੇ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ, ਸਰ, ਅੱਜ ਜਿਹੜਾ ਸ਼ਿਕਾਇਤ ਪੱਤਰ ਮਿਲਿਆ ਜੀ, ਕੀ ਸ਼ਿਕਾਇਤ ਕੀ ਦਿੱਤੀ ਗਈ ਹੈ?
ਨਹੀਂ, ਸ਼ਿਕਾਇਤ ਦਿੱਤੀ ਗਈ ਹੈਗੀ ਹੈ ਇਹਨਾਂ ਨੇ, ਮਨਜੀਤ ਸਿੰਘ ਮੰਨਾ ਜੀ ਨੇ। ਉਹਨਾਂ ਨੇ ਮੈਨੂੰ ਦੱਸਿਆ ਹੈਗਾ ਕਿ ਉਹਨਾਂ ਨੇ ਘਰ ਦੇ ਬਾਹਰ ਜਿਹੜੀ ਗ੍ਰੀਨ ਬੈਲਟ ਦਾ ਏਰੀਆ ਹੈ, ਉਹ ਉਹਨਾਂ ਨੇ ਕਵਰ ਕੀਤਾ ਹੈਗਾ। ਉਹ ਫੋਟੋਗ੍ਰਾਫਸ ਮੈਨੂੰ ਦਿਖਾਈ ਹੈਗੀ ਹੈ।
ਮੈਂ ਕਲੀਅਰ ਕਰਦਾ, ਮਾਫੀ ਚਾਹੁੰਦਾ।
ਹਾਂਜੀ।
ਗ੍ਰੀਨ ਬੈਲਟ ਇਹਨੇ ਦਿਮਾਗ 'ਚ ਵਾੜਿਆ ਲੋਕਾਂ ਨੇ, ਗ੍ਰੀਨ ਬੈਲਟ ਨਹੀਂ ਹੈ, ਸੜਕ ਤੇ ਕਬਜ਼ਾ ਕੀਤਾ।
ਤੇ ਕਬਜ਼ਾ ਸਰ।
ਮੈਂ ਦੇਖ ਲਵਾਂਗਾ, ਰਿਕਾਰਡ ਆਪਣਾ ਚੈੱਕ ਕਰ ਲਵਾਂਗਾ। ਕਹਿ ਰਹੇ ਸੜਕ ਤੇ ਕਬਜ਼ਾ ਕੀਤਾ ਹੈਗਾ। ਜੇ ਗ੍ਰੀਨ ਬੈਲਟ ਹੈ ਤਾਂ ਗ੍ਰੀਨ ਬੈਲਟ ਦਾ ਮਤਲਬ ਕਬਜ਼ਾ ਨਹੀਂ ਹੁੰਦਾ ਹੈਗਾ। ਉਹ ਗ੍ਰੀਨ ਬੈਲਟ ਏਰੀਆ ਮਤਲਬ ਗ੍ਰੀਨ ਬੈਲਟ ਏਰੀਆ ਹੀ ਹੁੰਦਾ ਹੈਗਾ, ਠੀਕ ਹੈ। ਜੇ ਸੜਕ ਦਾ ਹਿੱਸਾ ਹੈਗਾ ਤਾਂ ਉਹ ਸੜਕ ਦਾ ਹਿੱਸਾ ਹੈਗਾ। ਲੇਆਊਟ ਪਲਾਨ ਦੇਖ ਲਵਾਂਗੇ ਟੀਪੀ ਸਾਹਿਬ ਨਾਲ। ਮੈਂ ਕੱਲ ਤੇ ਮੈਂ ਬਾਹਰ ਹੈ ਕੁਝ ਦਿਨਾਂ ਵਾਸਤੇ, ਕਰਨਾਲ ਹੈਗਾ, ਆ ਕੇ ਮੈਂ ਦੇਖਾਂਗਾ। ਮੇਰੇ ਨੂੰ ਧਿਆਨ 'ਚ ਲਿਆਂਦਾ ਕੇਸ ਤੇ ਮੈਂ ਇਹਦੇ ਤਹਿ ਤੱਕ ਜਾਵਾਂਗਾ, ਦੇਖਾਂਗਾ ਇਹਨੂੰ।
ਕਾਫੀ ਸਮੇਂ ਤੋਂ ਸਰ ਇਹ ਮੁੱਦਾ ਹੈਗਾ, ਸੂ ਮੋਟੋ ਕਿਉਂ ਨਹੀਂ ਲਿਆ ਗਿਆ ਜੀ?
ਮੇਰੇ ਕੋਲ ਕੋਈ ਆਇਆ ਨਹੀਂ, ਨੋਬਡੀ। ਮੈਂ ਆਈ ਇਹਨਾਂ ਨਾਲ ਗੱਲ ਕਰ ਰਿਹਾ ਸੀ ਤੋ ਮੈਂ ਕਿਹਾ ਮੈਨੂੰ ਵੀ 1.5 ਸਾਲ ਹੋ ਗਿਆ ਇੱਥੇ, ਕਰੀਬ ਕਰੀਬ ਹੋਣ ਲੱਗਾ, ਤੇ ਮੇਰੀ ਨੌਲੇਜ 'ਚ ਲਿਆਂਦਾ ਨਹੀਂ ਕਿਸੇ ਨੇ, ਤੇ ਅੱਜ ਤੁਸੀਂ ਆਏ ਹੋ ਤੇ ਠੀਕ ਹੈ, ਮੈਂ ਇਹਨੂੰ ਦੇਖਾਂਗਾ ਜ਼ਰੂਰ।
ਕਾਰਵਾਈ ਕੀਤੀ ਜਾਏਗੀ?
ਕਿਉਂ ਨਹੀਂ ਕੀਤੀ ਜਾਏਗੀ? Why not? ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਹੈਗਾ, ਠੀਕ ਹੈ।
ਸਾਹਮਣੇ ਕੋਈ ਵੀ ਹੋਵੇ ਜੀ।
ਬੇਸ਼ੱਕ, ਕਾਨੂੰਨ ਦਾ ਕਾਨੂੰਨ ਦੇ ਸਾਹਮਣੇ ਕੋਈ ਤੇ ਹਰ ਵਾਸਤੇ ਪੱਖਪਾਤ ਥੋੜੀ ਹੁੰਦਾ। ਕਾਨੂੰਨ ਤਾਂ ਇੱਕੋ ਜਿਹਾ ਹੀ ਹੁੰਦਾ ਹਰ ਇੱਕ ਵਾਸਤੇ।
ਕਾਰਵਾਈ ਦੇਖਣ ਨੂੰ ਮਿਲੇਗੀ?
ਤਹਿ ਤੱਕ ਜਾਵਾਂਗੇ, ਕੀ ਇਹਦੇ ਚ ਹੈਗਾ। ਜੇ ਸੜਕ ਦਾ ਹਿੱਸਾ ਹੈ ਤੇ ਸੜਕ ਦਾ ਹਿੱਸਾ ਰਹੇਗਾ, ਜੇ ਗ੍ਰੀਨ ਬੈਲਟ ਦਾ ਹਿੱਸਾ ਤੇ ਗ੍ਰੀਨ ਬੈਲਟ ਦਾ ਹਿੱਸਾ ਰਹੇਗਾ, ਠੀਕ ਹੈ।
Thank you ਜੀ, ਬਿਲਕੁਲ ਜੀ। ਤਾਂ ਅੱਜ Amritpal Singh Bablu ਇੱਕ ਨਵਾਂ ਮੁੱਦਾ ਲੈ ਕੇ, ਜਿਹੜਾ ਕਿ ਐਨਕਰੋਚਮੈਂਟ ਦਾ ਮੁੱਦਾ ਔਰ ਮਨਦੀਪ ਸਿੰਘ ਮੰਨੇ ਨਾਲ ਜੁੜਿਆ ਹੋਇਆ ਮੁੱਦਾ ਜਿਹੜਾ ਲੈ ਕੇ ਇੱਥੇ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕੋਲ ਪਹੁੰਚੇ ਨੇ ਸ਼ਿਕਾਇਤ ਪੱਤਰ ਦੇਣ ਵਾਸਤੇ। ਗੱਲਬਾਤ ਕਰ ਲੈਂਦੇ ਹਾਂ, Amritpal Singh Bablu ਮੇਰੇ ਨਾਲ ਮੌਜੂਦ ਨੇ। ਬਬਲੂ ਭਾਜੀ, ਇਹ ਕਾਹਦੀਆਂ ਤਸਵੀਰਾਂ ਚੁੱਕੀ ਫਿਰਦੇ ਹੋ?
ਵੇਖੋ, ਇਹ ਸਾਡੇ ਸ਼ਹਿਰ ਦੇ ਬੜੇ ਵੱਡੇ ਸਮਾਜ ਸੇਵੀ ਨੇ। ਉਹ ਤੁਸੀਂ ਪੁਸ਼ਪਾ ਪੁਸ਼ਪਾ ਵਾਲੀ ਗੱਲ ਸੁਣੀ ਹੋਣੀ ਹੈ ਕਿ ਦੁਬਾਰਾ ਸੁਣਾ ਦਿਆਂ? ਹਾਂਜੀ, ਉਹ ਇੱਕ ਵਾਰੀ ਕੀ ਹੋਇਆ, ਡਾਕੂਆਂ ਨੇ ਕੀ ਕੀਤਾ ਕਿ ਬੱਸ ਘੇਰ ਲਈ ਤੇ ਉਹ ਸਾਰੇ ਲਾਈਨ 'ਚ ਖੜੇ ਕਰ ਲਏ ਤੇ ਡਾਕੂਆਂ ਦਾ ਸਰਦਾਰ ਕਹਿੰਦਾ, ਲਿਆਓ ਵੀ ਵਾਰੋ ਵਾਰੀ। ਪਹਿਲਾ ਬੰਦਾ ਲਿਆਂਦਾ, ਕਹਿੰਦਾ, ਹਾਂ ਵੀ ਤੇਰਾ ਕੀ ਨਾਂ? ਡਾਕੂਆਂ ਦਾ ਸਰਦਾਰ ਕਹਿੰਦਾ, ਮੇਰਾ ਨਾਂ ਆ ਫਲਾਣਾ ਸਿੰਘ। ਕਹਿੰਦਾ, ਮਾਰ ਵੀ ਸਿਰ ਤੇ ਗੋਲੀ। ਉਹਨਾਂ ਸਿਰ ਤੇ ਮਾਰੀ ਗੋਲੀ। ਫਿਰ ਆ ਗਿਆ ਦੂਜਾ, ਕਹਿੰਦਾ, ਤੇਰਾ ਕੀ ਨਾਂ ਆ? ਕਹਿੰਦਾ, ਮੇਰਾ ਨਾਂ ਫਲਾਣਾ ਸਿੰਘ। ਕਹਿੰਦਾ, ਮਾਰ ਵੀ ਗੋਲੀ ਇਹਦੇ। ਦੂਜੇ ਤੇ ਵੀ ਗੋਲੀ ਮਾਰਤੀ। ਤੀਜੇ ਨੰਬਰ ਤੇ ਸੀਗੀ ਮਾਤਾ। ਕਹਿੰਦੀ, ਹਾਂ ਮਾਤਾ, ਤੇਰਾ ਕੀ ਨਾਂ? ਉਹ ਕਹਿੰਦੀ, ਮੇਰਾ ਨਾਂ ਪੁਸ਼ਪਾ। ਤੇ ਅੱਗੋਂ ਡਾਕੂਆਂ ਦਾ ਸਰਦਾਰ ਕਹਿੰਦਾ, ਗੋਲੀ ਨਾ ਮਾਰਿਓ। ਕਹਿੰਦਾ, ਮੇਰੀ ਮਾਂ ਦਾ ਨਾਂ ਵੀ ਪੁਸ਼ਪਾ ਸੀਗਾ, ਵਿਚਾਰੀ ਬੜਾ ਲਾਡ ਲਡਾਉਂਦੀ ਰਹੀ ਹੈ, ਇਹ ਮਾਤਾ ਨੂੰ ਛੱਡ ਦਿਓ। ਉਹਨਾਂ ਨੇ ਮਾਤਾ ਨੂੰ ਛੱਡਤਾ। ਅਗਲੇ ਪਾਸੇ ਬੈਠਾ ਇਹਦੇ ਮੰਨੇ ਵਰਗਾ, ਕਹਿੰਦਾ, ਜੀ ਤੇਰਾ ਕੀ ਨਾਂ? ਕਹਿੰਦਾ, ਨਾਂ ਤੇ ਮੇਰਾ ਮੰਨਾ ਵਾ, ਪਰ ਲੋਕੀ ਮੈਨੂੰ ਪਿਆਰ ਨਾਲ ਪੁਸ਼ਪਾ ਪੁਸ਼ਪਾ ਵੀ ਕਹਿੰਦੇ ਆ। ਮਤਲਬ ਨਾਂ ਤੇ ਪੋਲੀਟੀਕਲ ਵਾਲੇ ਸਾਰੇ ਕੰਮ ਕਰਨੇ ਨੇ, ਪਰ ਲੋਕੀ ਮੈਨੂੰ ਜਿਹੜਾ ਵਾ ਸਮਾਜ ਸੇਵੀ ਸਮਾਜ ਸੇਵੀ ਵੀ ਕਹਿੰਦੇ ਆ। ਇਹ ਸਮਾਜ ਸੇਵੀ ਨੇ ਇਹਨਾਂ ਨੇ ਕਿਸ ਤਰੀਕੇ ਨਾਲ ਜਿਹੜੀ ਆ ਉਹ ਜਾਇਦਾਦ ਬਣਾਈ, ਉਹ ਇੱਕ ਵੱਖਰਾ ਵਿਸ਼ਾ ਆ। ਉਹਦੇ ਲਈ ਆਲਰੇਡੀ ਜਿਹੜੀ ਕੰਪਲੇਂਟ ਹੈ, ਉਹ ਵੱਖ-ਵੱਖ ਡਿਪਾਰਟਮੈਂਟਸ ਦੇ ਵਿੱਚ ਸੀਐਮ ਸਾਹਿਬ ਦੇ ਜਿਹੜੇ ਕੋਲ ਉਹ ਚੱਲਦੀ ਪਈ।
ਥੋੜਾ ਜਿਹੜੀ ਤੁਸੀਂ ਪਿਕਚਰ ਫੜੀਆਂ, ਥੋੜਾ ਕਲੀਅਰ ਕਰ ਦਿਓ ਵੀ ਇਹ ਕਾਹਦੀ ਪਿਕਚਰ ਹੈ।
ਲੋ ਜੀ ਲੋ, ਆਹ ਵੇਖੋ, ਇਹ ਇੱਥੇ ਗੁਰਦੁਆਰਾ ਸਾਹਿਬ ਆ, ਆਹ ਰੋਡ ਆ, ਇਹ ਰੋਡ ਨਾ ਇੱਥੋਂ ਜਾ ਕੇ ਅੱਗੋਂ ਰਲਦੀ ਸੀ, ਪਰ ਇਹਨਾਂ ਨੇ
ਇੱਥੋਂ ਰੋਡ ਛੋਟੀ ਕਿਉਂ ਆ?
ਇਹ ਨਾ ਇੱਥੋਂ ਤੱਕ ਘਰ ਨੇ ਸਾਰੇ। ਇਹ ਮਨਦੀਪ ਸਿੰਘ ਮੰਨਾ ਜੀ ਦੇ ਦੋ ਘਰ ਨੇ ਤੇ ਦੋ ਜਿਹੜੇ ਨੇ ਪਲਾਟ ਨੇ। ਆਹ ਐਡੀ ਵੱਡੀ ਜਗ੍ਹਾ ਉਹ ਮਲੀ ਗਈ ਆ ਵੀ ਇਹ ਆਪਣਾ ਹੀ ਰਾਜ ਹੈ। ਇਹ ਰਣਜੀਤ ਐਵਨਿਊ ਨੇ, ਇੰਦਰਜੀਤ ਐਵਨਿਊ, ਉਹਨਾਂ ਦੇ ਸਹੁਰਾ ਸਾਹਿਬ ਜਿਹੜੇ ਨੇ ਉਹਨਾਂ ਦਾ ਨਾਂ ਇੰਦਰਜੀਤ ਸਿੰਘ ਆ, ਵੀ ਇਹ ਇੰਦਰਜੀਤ ਐਵਨਿਊ ਆ, ਵੀ ਆਪਣੀ ਮਰਜ਼ੀ ਜਿਹਦਾ ਮਰਜ਼ੀ ਕਬਜ਼ਾ ਕਰ ਲਈਏ। ਇਹ ਦੇਸ਼ ਲੋਕਤੰਤਰ ਦੇ ਨਾਲ ਚੱਲਦਾ, ਨਾ ਕਿ ਦੇਸ਼ ਜਿਹੜਾ ਆ ਕਿਸੇ ਹੋਰ ਤਰੀਕੇ ਦੇ ਨਾਲ ਚੱਲਦਾ। ਮੈਂ ਅੱਜ ਜਿਹੜੀ ਆ ਸ਼ਿਕਾਇਤ ਕਰਨ ਆਇਆ ਮਾਨਯੋਗ ਆਪਣੇ ਸਾਡੇ ਚੇਅਰਮੈਨ ਸਾਹਿਬ ਨੂੰ। ਇਹ ਕਰਦਾ ਕੀ ਹੈ, ਇਸ ਗੱਲ ਵੱਲ ਧਿਆਨ ਦਿਓ ਜਰਾ। ਇੱਕ ਚਿੱਠੀ ਲਿਖਦਾ 2018 ਨੂੰ ਚੇਅਰਮੈਨ ਸਾਹਿਬ ਨੂੰ ਚਿੱਠੀ ਲਿਖਦਾ। ਉਦੋਂ ਚੇਅਰਮੈਨ ਸਾਹਿਬ ਤੁਹਾਨੂੰ ਪਤਾ ਬਹੁਤ ਇਮਾਨਦਾਰ ਸੀਗੇ। ਉਹਨਾਂ ਨੇ ਇਹਨਾਂ ਉੱਤੇ ਮਤਲਬ ਸੈਟਿੰਗ ਕਰਕੇ ਇਹ ਕਹਿੰਦਾ ਜੀ ਮੇਰਾ ਉੱਥੇ ਨਾ ਗ੍ਰੀਨ ਬੈਲਟ ਨਹੀਂ ਗੀ, ਪਹਿਲਾਂ ਤੇ ਇਹ ਦਿਮਾਗ ਚੋਂ ਕੱਢ ਲਈ ਆਪਾਂ ਗ੍ਰੀਨ ਬੈਲਟ ਨਹੀਂ ਹੈ, ਕਿ ਮੇਰੇ ਘਰ ਅੱਗੇ ਜਗ੍ਹਾ ਬਚਦੀ ਆ ਤੇ ਮੈਨੂੰ ਲੱਗਿਆ ਕਿ ਮੈਂ ਉਹਦਾ ਕਬਜ਼ਾ ਮਾਰਨਾ, ਵੀ ਮੈਂ ਜਿਹੜਾ ਵਾ ਉਹਦੀ ਉਸਾਰੀ ਕਰਨਾ, ਤੇ ਉਸਾਰੀ ਕਰਕੇ ਜਿਹੜਾ ਵਾਂਸਣਾ ਮੈਂ ਉਹਨੂੰ ਕੀਤਾ ਹੋਇਆ, ਚਾਰ ਦੀਵਾਰੀ ਉਹਦੀ ਕੀਤੀ ਹੋਈ ਹੈ, ਤੇ ਚਾਰ ਦੀਵਾਰੀ ਕਰ ਲਈ ਆ। ਤੇ ਹੁੰਦਾ ਕੀ ਹੈ ਵੀ ਜਾਨਵਰ ਆ ਜਾਂਦੇ ਨੇ, ਜਾਨਵਰ ਆ ਜਾਂਦੇ, ਉਹਦੇ ਕਰਕੇ ਆਪਾਂ ਜਿਹੜਾ, ਤੇ ਉਸ ਤੋਂ ਬਾਅਦ ਜਿਹੜਾ ਚੇਅਰਮੈਨ ਸਾਹਿਬ ਇਹਦੀ ਜਾਂਚ ਕਰਾਉਂਦੇ ਨੇ, ਮੌਕਾ ਵਿਖਾਉਂਦੇ ਨੇ, ਮਨਜੀਤ ਸਿੰਘ ਕੋਈ ਜੇਈ ਨੇ, ਉਹ ਲਿਖ ਕੇ ਦਿੰਦੇ ਨੇ ਵੀ ਇਹ ਜਗ੍ਹਾ ਬਿਲਕੁਲ ਠੀਕ ਠਾਕ ਆ, ਵੀ ਇਹ ਜਾਨਵਰ ਆਉਂਦੇ ਆ, ਵੀ ਇਹਨੇ ਪੱਕੀ ਉਸਾਰੀ ਨਹੀਂ ਕੀਤੀ। ਹੁਣ ਪੱਕੀ ਉਸਾਰੀ ਕੀਤੀ ਜਾਂ ਨਹੀਂ, ਇਹ ਤੇ ਤੁਹਾਨੂੰ ਉਹਦੇ ਪੇਪਰ 'ਚ ਵੀ ਦਿਖਾ ਰਿਹਾ ਮੈਂ, ਫੋਟੋ 'ਚ ਵੀ ਦਿਖਾ ਰਿਹਾ ਕਿ ਕਿਸ ਤਰੀਕੇ ਨਾਲ ਉਹਨੂੰ ਜਗ੍ਹਾ ਨੂੰ ਵਲ ਕੇ ਕੰਸਟਰਕਸ਼ਨ ਕਰਕੇ ਸਰਕਾਰ ਦੀ 4 ਤੋਂ 5 ਕਰੋੜ ਰੁਪਏ ਦੀ ਜਗ੍ਹਾ ਨੂੰ ਕਬਜ਼ਾ ਕਰਕੇ।
ਕੀ ਮਜਬੂਰੀ ਕੀ ਰਹੀ ਹੋਏਗੀ? ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਨੇ ਜਿਹੜੇ ਕਿ ਜੇਈ ਨੇ, ਉਹਨਾਂ ਨੇ ਖੁਦ ਰਿਪੋਰਟ ਕੀਤੀ ਵੀ ਹਾਂ ਇਹ ਠੀਕ ਹੈ, ਕੋਈ ਗੱਲ ਨਹੀਂ, ਕਬਜ਼ਾ ਨਹੀਂ ਹੈ, ਇਹ ਕੱਚਾ ਕਬਜ਼ਾ ਹੈ।
ਹਾਂ, ਉਹਨਾਂ ਨੇ ਗਲਤ ਰਿਪੋਰਟ ਕੀਤੀ। ਪਹਿਲਾਂ ਤਾਂ ਮੈਂ ਇਹ ਕਲੀਅਰ ਕਰਦਾ, ਜਗ੍ਹਾ ਪੱਕਾ ਕਬਜ਼ਾ ਸੀਗਾ, ਪਰ ਦੱਸਿਆ ਗਿਆ ਕੱਚਾ ਕਬਜ਼ਾ, ਠੀਕ ਹੈ। ਦੂਸਰੀ ਗੱਲ, ਮੈਂ ਅੰਮ੍ਰਿਤਸਰ ਦੇ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਮੈਂ ਪਹਿਲਾਂ ਇਸ ਗੱਲ ਦੇ ਵਿੱਚ ਰਹਿ ਗਿਆ ਆ ਕਿ ਤੁਸੀਂ ਵੀ ਇੱਕ ਚਿੱਠੀ ਲਿਖੋ। ਤੁਸੀਂ ਚਿੱਠੀ ਕੀ ਲਿਖਣੀ ਹੈ ਕਿ ਚੇਅਰਮੈਨ ਸਾਹਿਬ, ਮਨਦੀਪ ਮੰਨੇ ਦੀ ਚਿੱਠੀ ਨੰਬਰ 1766/20/6/2018 ਦੇ ਤਹਿਤ ਹੋਈ ਆਰਜੀ ਉਸਾਰੀ ਦੀ ਤਰਜ਼ ਤੇ ਸਾਨੂੰ ਵੀ ਜਿਹੜੀ ਆ ਪਰਮਿਸ਼ਨ ਦਿੱਤੀ ਜਾਵੇ, ਅਸੀਂ ਵੀ ਗ੍ਰੀਨ ਜਿਹੜੀ ਉਹ ਬੈਲਟ ਹੈ ਉਹਦਾ ਕਬਜ਼ਾ ਕਰ ਲਈਏ।
ਨਿਊ ਅੰਮ੍ਰਿਤਸਰ ਵਿੱਚ ਬਹੁਤ ਵੱਡੀ ਪੱਧਰ ਤੇ ਕਾਰਵਾਈ ਕੀਤੀ ਗਈ ਸੀ ਇਹੀ ਇੰਪਰੂਵਮੈਂਟ ਟਰਸਟ।
ਮੈਂ ਕਿਹਾ ਜੀ, ਸਾਡੇ ਦੇਸ਼ ਦੀ ਬਦਕਿਸਮਤੀ ਇਹ ਆ ਵੀ ਨਿਊ ਅੰਮ੍ਰਿਤਸਰ ਦੇ ਵਿੱਚ ਕਾਰਵਾਈ ਹੁੰਦੀ ਆ, ਲੋਕ ਰੋਂਦੇ ਕੁਰਲਾਉਂਦੇ ਨੇ, ਬਜ਼ੁਰਗ ਇੱਥੋਂ ਤੱਕ ਕਹਿੰਦੇ ਨੇ ਕਿ ਸਾਡਾ ਜਿਹੜਾ ਆ ਪੱਖਪਾਤ ਕੀਤਾ ਗਿਆ। ਇੱਕ ਸ਼ਹਿਰ ਦੇ ਵਿੱਚ ਦੋ ਕਾਨੂੰਨ ਕਿਵੇਂ? ਇੱਕ ਸ਼ਹਿਰ ਦੇ ਵਿੱਚ ਇੱਕ ਕਾਨੂੰਨ ਹੋਣਾ ਚਾਹੀਦਾ, ਇੱਕ ਦੇਸ਼ ਦੇ ਵਿੱਚ ਇੱਕ ਕਾਨੂੰਨ ਹੋਣਾ ਚਾਹੀਦਾ। ਜਦੋਂ ਆਪਾਂ ਦੋ ਕਾਨੂੰਨ ਕਰਾਂਗੇ ਤੇ ਸਾਡੇ ਨਾਗਰਿਕਾਂ ਦੇ ਵਿੱਚ ਜਿਹੜੀ ਹੈ ਇਨਸਿਕਿਉਰਿਟੀ ਦੀ ਭਾਵਨਾ ਆਏਗੀ। ਮੰਨ ਲਓ ਮੈਂ ਆਪਣੇ ਦੇਸ਼ ਨੂੰ ਪਿਆਰ ਕਰਨ ਵਾਲਾ ਵਾਂ, ਪੰਜਾਬ ਨੂੰ, ਅੰਮ੍ਰਿਤਸਰ ਨੂੰ ਪਿਆਰ ਕਰਦਾ, ਮੈਨੂੰ ਪਤਾ ਲੱਗੇ ਸਰਕਾਰ ਹੀ ਮੇਰੇ ਨਾਲ ਪੱਖਪਾਤ ਕਰਦੀ ਹੈ, ਮੇਰਾ ਘਰ ਤੋੜ ਦਿੰਦੀ ਹੈ ਤੇ ਇਹ ਕਬਜ਼ਾ ਕਰਕੇ ਮੈਨੂੰ 10 ਗੁਣਾ ਬੈਠਾ ਵਾ, ਤੇ ਕੀ ਮੇਰੇ ਦੇਸ਼ ਭਗਤੀ ਦੀ ਪਿਆਰ ਨੂੰ ਠੇਸ ਨਹੀਂ ਪਹੁੰਚੂਗੀ? ਨਾਗਰਿਕਾਂ ਨੂੰ ਬਰਾਬਰ ਦਾ ਅਹਿਸਾਸ ਕਰਵਾਉਣ ਵਾਸਤੇ ਚੇਅਰਮੈਨ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਆ ਵੀ ਇਹ 'ਤੇ ਢੁਕਵੀਂ ਕਾਰਵਾਈ ਜਿਹੜੀ ਕੀਤੀ ਜਾਵੇ। ਇਹ ਕਹਿੰਦਾ ਜੀ ਮੈਂ ਉਹ ਆ ਸਮਾਜ ਸੇਵੀ, ਤੁਹਾਨੂੰ ਪਹਿਲਾਂ ਗੱਲ ਸੁਣਾਤੀ। ਕੰਮ ਸਾਰੇ ਪੋਲੀਟੀਕਲ ਵਾਲੇ, ਕਬਜ਼ੇ ਸਾਰੇ ਪੋਲੀਟੀਕਲ ਬੰਦਿਆਂ ਵਾਲੇ, ਤੇ ਹੈਗੇ ਆ ਆਪਾਂ ਸਮਾਜ ਸੇਵੀ ਆ। ਤੇ ਚੇਅਰਮੈਨ ਸਾਹਿਬ ਨੇ ਮੈਨੂੰ ਭਰੋਸਾ ਦਿੱਤਾ ਆ ਕਿ ਇੱਥੇ ਢੁਕਵੀਂ ਜਿਹੜੀ ਆ ਉਹ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ ਤੇ ਉੱਤੇ ਜਲਦ ਇੱਥੇ ਮਤਲਬ ਜੋ ਉਹਦੀ ਬਣਦੀ ਕਾਰਵਾਈ ਕਰੂ।
ਤੁਸੀਂ ਕਹਿੰਦੇ ਵੀ ਪੰਜਾਬੀ 'ਚ ਕਹਿੰਦੇ ਵੀ ਹੱਥ ਧੋ ਕੇ ਮਗਰ ਪੈ ਜਾਣਾ, ਤੁਸੀਂ ਹੱਥ ਧੋ ਕੇ ਮਗਰ ਪਏ ਹੋ ਮਨਦੀਪ ਸਿੰਘ ਮੰਨੇ ਨੇ, ਤੁਹਾਡੇ ਨਾਲ ਕੀ ਗਲਤ ਕੀਤਾ?
ਮੇਰੇ ਨਾਲ ਉਹਨੇ ਕੁਝ ਗਲਤ ਨਹੀਂ ਕੀਤਾ, ਉਹਨੇ ਸ਼ਹਿਰ ਨਾਲ ਬੜਾ ਕੁਝ ਗਲਤ ਕੀਤਾ। ਇੱਕ ਚੀਜ਼ ਤੇ ਮੰਨੋਗੇ ਤੁਸੀਂ, ਜੇ ਮੈਂ ਕੁਝ ਸ਼ਹਿਰ ਨਾਲ ਕੁਝ ਗਲਤ ਕੀਤਾ ਹੁੰਦਾ ਤੇ ਹੁਣ ਉਹਨੇ ਮੈਨੂੰ ਨੱਪ ਲੈਣਾ ਸੀਗਾ, ਮੈਨੂੰ ਦਬਾ ਲੈਣਾ ਸੀ, ਡਰਾ ਲੈਣਾ ਸੀਗਾ। ਮੈਂ ਇਹਦੇ ਇੱਕ ਪੈਸੇ ਦਾ ਵੀ ਰਵਾਦਾਰ ਨਹੀਂ। ਮੈਂ ਆਪਣੀ ਕਿਰਤ ਕਰਕੇ ਖਾਣ ਵਾਲਾ ਇਨਸਾਨ ਆ। ਕਾਰੋਬਾਰ ਅੱਜ ਵੀ ਕਰਦੇ ਆ, ਪਹਿਲਾਂ ਇੱਕ ਦਿਨ ਇਹਦੇ ਨਾਲ ਲਾਈਦੇ, 2 ਦਿਨ ਕੰਮ ਕਾਰ ਕਰੀ।
ਚਾਹੁੰਦੇ ਕੀ ਹੋ? ਉਹਨਾਂ ਦੀ ਤੁਸੀਂ ਸਿਕਿਉਰਿਟੀ ਵੀ ਵਾਪਸ ਦਵਾ ਦਿੱਤੀ, ਤਾਂ ਹੁਣ ਚਾਹੁੰਦੇ ਕੀ ਵੀ ਅੰਮ੍ਰਿਤਸਰ ਛੱਡ ਦੇਵੇ ਮਨਦੀਪ ਸਿੰਘ ਮੰਨਾ?
ਨਹੀਂ ਨਹੀਂ, ਮਨਦੀਪ ਸਿੰਘ ਮੰਨਾ ਕਿਉਂ ਅੰਮ੍ਰਿਤਸਰ ਛੱਡ ਜਾਵੇ? ਸਾਡੇ ਨਾਲ ਰਵੇ, ਆਪਣਾ ਅਖੀਰ ਤੱਕ ਵੇਖ ਕੇ ਤੇ ਜਾਵੇ। ਲੋਕਾਂ ਨੂੰ ਕਿਤਨਾ ਪਤਾ ਲੱਗੂਗਾ ਕਿ 2 ਨੰਬਰ ਦਾ ਪੈਸਾ ਕਮਾਇਆ ਕਿਤਨਾ ਨਿਕਲਦਾ ਵਾ। ਮੈਂ ਨਹੀਂ ਕਹਿੰਦਾ ਵੀ ਛੱਡ ਕੇ ਜਾਣ, ਇਹ ਆਪਣਾ ਅੰਤ ਵੇਖ ਕੇ ਜਾਣ।
ਪੈਸਾ ਤੁਸੀਂ ਕਹਿੰਦੇ ਹੋ ਕਮਾਇਆ ਵਾ, ਸਬੂਤ ਕੋਈ ਹੈ ਤੁਹਾਡੇ ਕੋਲ?
ਬਿਲਕੁਲ ਦਵਾਂਗੇ, ਮੈਂ ਬਿਲਕੁਲ ਉੱਤੇ ਤਿਆਰੀ ਕਰ ਰਿਹਾ। ਅਖੀਰ ਜਦੋਂ ਮੈਨੂੰ ਲੱਗੂਗਾ, ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀ ਸਤੰਬਰ ਅਖੀਰ ਤੱਕ ਮੈਂ ਕੋਸ਼ਿਸ਼ ਕਰੂੰਗਾ ਵੀ ਤੁਹਾਨੂੰ ਸਾਰਾ ਹੀ ਆ ਚਿੱਠਾ ਦੇ ਦਾਂ। ਮੰਨ ਲਓ ਕਿਤੇ ਕਤਲ ਹੋ ਜਾਂਦਾ, ਮੈਂ ਤਾਂ ਕੰਪਲੇਨ ਕਰ ਸਕਦਾ, ਜਾਂਚ ਤੇ ਸਰਕਾਰ ਨੇ ਕਰਨੀ ਆ। ਹੁਣ ਸਰਕਾਰ ਇੱਥੇ ਕਿਸ ਤਰੀਕੇ ਦੀ ਜਾਂਚ ਕਰਦੀ ਆ, ਕੀ ਕਰਦੀ ਆ, ਇਹ ਸਵਾਲ ਆ ਵੀ ਕੀ ਇਹ ਨਾਲ ਰਲ ਕੇ ਚੱਲਦੇ ਨੇ ਜਾਂ ਸਰਕਾਰ ਚਾਹੁੰਦੀ ਹੈ ਐਕਚੁਅਲੀ ਨੌਜਵਾਨਾਂ ਨੂੰ, ਨਾਗਰਿਕਾਂ ਨੂੰ ਬਰਾਬਰਤਾ ਦਾ ਅਹਿਸਾਸ ਕਰਾਉਣਾ। ਮੈਨੂੰ ਆਸ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇੱਥੇ ਢੁਕਵੀਂ ਕਾਰਵਾਈ ਕਰਨਗੇ, ਜੋ ਜੋ ਇਹਨੇ ਵਧੀਕੀਆਂ ਸ਼ਹਿਰ ਨਾਲ ਕੀਤੀਆਂ ਨੇ ਉਹ 'ਤੇ ਕਾਰਵਾਈ ਕਰਨਗੇ।
ਫਿਲਹਾਲ ਜੋ ਤੁਸੀਂ ਮੁੱਦਾ ਚੁੱਕਿਆ ਐਨਕਰੋਚਮੈਂਟ ਦਾ, ਲੱਗਦਾ ਵੀ ਐਨਕਰੋਚਮੈਂਟ ਜਿਹੜੀ ਕਿ ਉਹ ਹਟਾਈ ਜਾਏਗੀ ਤੁਹਾਡੀ ਸ਼ਿਕਾਇਤ ਪੱਤਰ ਤੋਂ ਬਾਅਦ? ਜੇ ਨਹੀਂ ਹਟਾਈ ਜਾਂਦੀ ਤਾਂ ਤੁਸੀਂ ਕਿਆ ਆਪ ਹਟਾਓਗੇ ਐਨਕਰੋਚਮੈਂਟ?
ਦੇਖੋ, ਮੈਂ ਕੋਈ ਅਥਾਰਟੀ ਨਹੀਂ ਆ।
ਨਹੀਂ, ਦੇਖੋ, ਉੱਥੇ ਗੁਰਦੁਆਰਾ ਸਾਹਿਬ ਨੂੰ ਰਸਤਾ ਜਾਂਦਾ, ਸੰਗਤਾਂ ਨੂੰ ਵੀ ਦਿੱਕਤ ਆਉਂਦੀ ਹੈ।
ਇਹ ਗੁਰਦੁਆਰਾ ਸਾਹਿਬ ਕਮੇਟੀ ਵਾਲੇ ਡਿਮਾਂਡ ਕਰਨ, ਆਪਣੇ ਸਿੱਖ ਧਰਮ ਦੇ ਵਿੱਚ ਹੋਕਾ ਦੇਣ ਜਾਂ ਗੁਰਦੁਆਰਾ ਸਾਹਿਬ ਨੂੰ ਅਗਰ ਵਾਕਈ ਉਹ ਜਗ੍ਹਾ ਦੀ ਲੋੜ ਉਹ ਸਮਝਦੇ ਨੇ, ਮੈਂ ਤੇ ਸਮਝਦਾ ਹੈਗੀ ਆ, ਮੈਂ ਆਪਦੀ ਜ਼ਿੰਮੇਵਾਰੀ ਜਿਹੜੀ ਆ ਨਿਭਾ ਰਿਹਾ ਆ, ਤੇ ਇਹ ਗੁਰਦੁਆਰਾ ਸਾਹਿਬ ਵਾਲੇ ਹੋਕਾ ਦੇਣ।
ਇਹ ਜੀ ਤੁਸੀਂ ਅੱਗੇ ਲੱਗੋਗੇ ਕਿ ਸ਼ਿਕਾਇਤ ਪੱਤਰ ਤੱਕ ਨਹੀਂ, ਬਸ ਥੋੜਾ ਸੀਮਿਤ ਹੈ ਕੰਮ?
ਬਿਲਕੁਲ ਅੱਗੇ ਲੱਗਾਂਗਾ। ਇੱਕ ਵਾਰੀ ਕਮੇਟੀ ਜਿਹੜੀ ਆ ਉਹ ਇੱਕ ਵਾਰੀ ਕਹਿਣ ਵੀ ਆਓ ਮਿਲ ਕੇ ਕਰੀਏ, ਮੈਂ ਅੱਗੇ ਲੱਗੂੰਗਾ, ਕੋਈ ਗੱਲ ਨਹੀਂ। ਗੁਰੂ ਘਰ ਲਈ ਸਭ ਕੁਝ ਕਰਨ ਨੂੰ ਤਿਆਰ ਆ। ਇਹ ਤੇ ਫਿਰ ਲੋਕਾਂ ਨੂੰ ਨਿਜਾਤ ਹੀ ਮਿਲਣੀ ਆ। ਇਹਦੇ ਵਰਗੇ ਨੂੰ ਘਰ ਬਹਾਇਆ ਜਾਊਗਾ, ਇਹ ਠੱਗੀ ਠੋਰੀ ਇਹਦੀ ਬੰਦ ਹੋਊਗੀ ਤੇ ਲੋਕਾਂ ਨੂੰ ਖੁਸ਼ੀ ਮਿਲਣੀ ਆ।
ਬਿਲਕੁਲ ਜੀ, ਇਹ ਨੇ Amritpal Singh Bablu, ਜਿਹੜੇ ਕਿ ਲਗਾਤਾਰ ਮਨਦੀਪ ਸਿੰਘ ਮੰਨਾ ਨੂੰ ਜਿਹੜਾ ਕਿ ਉਹ ਲਗਾਤਾਰ ਸਵਾਲ ਕਰਦੇ ਹੋਏ ਵਿਖਾਈ ਦੇ ਰਹੇ ਨੇ ਔਰ ਅੱਜ ਜਿਹੜਾ ਕਿ ਅੰਮ੍ਰਿਤਸਰ Improvement Trust ਦੇ ਚੇਅਰਮੈਨ ਕੋਲ ਪਹੁੰਚੇ ਨੇ ਸ਼ਿਕਾਇਤ ਪੱਤਰ ਲੈ ਕੇ। ਸ਼ਿਕਾਇਤ ਕੀ ਹੈ? ਜਿਹੜੀ ਕਿ ਰਣਜੀਤ ਐਵਨਿਊ ਏ ਬਲਾਕ ਵਿੱਚ ਮਨਦੀਪ ਸਿੰਘ ਮੰਨਾ ਦੀ ਪ੍ਰਾਪਰਟੀ ਆ, ਉਸ ਦੇ ਬਾਹਰ ਨਜਾਇਜ਼ ਕਬਜ਼ੇ ਨੂੰ ਹਟਾਉਣ ਦੀ ਮੰਗ ਕੀਤੀ ਗਈ ਹੈ ਔਰ ਉਹਨਾਂ ਨੇ ਇਹੀ ਆਖਿਆ ਵੀ ਉਹਨਾਂ ਨੂੰ ਵਿਸ਼ਵਾਸ ਹੈ ਵੀ ਇਸ ਸ਼ਿਕਾਇਤ ਤੋਂ ਬਾਅਦ ਜਿਹੜਾ ਕਿ ਲੋੜੀਂਦੀ ਕਾਰਵਾਈ ਅੰਮ੍ਰਿਤਸਰ Improvement Trust ਵੱਲੋਂ ਅਮਲ ਵਿੱਚ ਲਿਆਂਦੀ ਜਾਵੇਗੀ, ਕਿਉਂਕਿ ਕਰੋੜਾਂ ਰੁਪਏ ਦੀ ਜਿਹੜੀ ਜਗ੍ਹਾ ਹੈ ਉਹ ਇੱਥੇ ਜਿਹੜੀ ਕਿ ਐਨਕਰੋਚਮੈਂਟ ਵਿੱਚ ਦੱਬੀ ਹੋਈ ਹੈ, ਐਸਾ ਆਖਣਾ ਹੈ Amritpal Singh Bablu ਦਾ। ਖੈਰ, ਆਉਣ ਵਾਲਾ ਸਮਾਂ ਹੀ ਦੱਸੇਗਾ, ਕਿਉਂਕਿ ਬਹੁਤ ਲੰਮਾ ਸਮਾਂ ਹੋ ਗਿਆ ਇੱਥੇ ਕਿ ਐਨਕਰੋਚਮੈਂਟ ਕੀਤੀ ਗਈ ਹੈ ਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਤੇ ਹੁਣ ਸ਼ਿਕਾਇਤ ਮਿਲਣ ਤੋਂ ਬਾਅਦ ਜੇਕਰ ਕਾਰਵਾਈ ਹੁੰਦੀ ਹੈ ਤਾਂ Amritpal Singh Bablu ਦੀ ਇੱਕ ਵੱਡੀ ਜਿੱਤ ਮੰਨੀ ਜਾ ਸਕਦੀ ਹੈ।